ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ ਦੇ ਮਹਾਂਵਾਕ ਅਨੁਸਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਪ੍ਰੋਗਰਾਮ ਖਾਸ ਮੁਲਾਕਾਤ ਵਿੱਚ ਆਪ ਜੀ ਦਾ ਸਵਾਗਤ ਹੈ। ਤੇ ਅੱਜ ਅਸੀਂ ਤੁਹਾਨੂੰ ਅਜਿਹੀ ਸ਼ਖਸੀਅਤ ਦੇ ਨਾਲ ਮਿਲਾ ਰਹੇ ਹਾਂ ਜਿਨ੍ਹਾਂ ਨੇ ਆਪਣੇ ਜੀਵਨ ਦਾ ਮਨੋਰਥ ਸੇਵਾ ਬਣਾਇਆ ਹੋਇਆ ਹੈ ਔਰ ਸੇਵਾ ਦੇ ਖੇਤਰ ਵਿੱਚ ਸਤਿਕਾਰਤ ਸ਼ਖਸੀਅਤ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਅੱਜ ਸਾਡੇ ਕੋਲ ਗੁਰਦੁਆਰਾ ਗੁਰੂ ਨਾਨਕ ਦਰਬਾਰ ਮੌਂਟਰੀਅਲ ਕੈਨੇਡਾ ਵਿੱਚ ਪਹੁੰਚੇ ਹੋਏ ਨੇ ਤੇ ਮਹਾਂਪੁਰਸ਼ਾਂ ਦੇ ਨਾਲ ਕਰਨੀ ਹੈ ਵਿਚਾਰਾਂ ਦੀ ਸਾਂਝ ਕਿ ਉਹ ਕਿਸ ਤਰ੍ਹਾਂ ਦੇ ਸੇਵਾ ਕਾਰਜ ਚਲਾ ਰਹੇ ਨੇ ਔਰ ਉਹਨਾਂ ਦਾ ਕੈਨੇਡਾ ਦੇ ਵਿੱਚ ਕਿਸ-ਕਿਸ ਜਗ੍ਹਾ ਤੇ ਜਾਣ ਦਾ ਪ੍ਰੋਗਰਾਮ ਹੈ ਜਾਂ ਕਿਸ-ਕਿਸ ਜਗ੍ਹਾ ਤੇ ਸੰਗਤਾਂ ਦੇ ਦਰਸ਼ਨ ਕਰਕੇ ਉਹ ਆਏ ਨੇ। ਤੇ ਆਓ ਸਭ ਤੋਂ ਪਹਿਲਾਂ ਅਸੀਂ ਕਰਦੇ ਹਾਂ ਫਤਿਹ ਦੀ ਸਾਂਝ ਤੇ ਫਿਰ ਕਰਾਂਗੇ ਗੁਰਮਤਿ ਵਿਚਾਰਾਂ ਦੀ ਸਾਂਝ। ਤੇ ਸਤਿਕਾਰਯੋਗ ਬਾਬਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲੇ ਤੇ ਦਿਲਦਾਰ ਰੇਡੀਓ ਤੇ ਆਪ ਜੀ ਦਾ ਨਿੱਘਾ ਸਵਾਗਤ ਕਿ ਆਪ ਜੀ ਨੇ ਅੱਜ ਸਾਨੂੰ ਆਪਣੇ ਰੁਝੇਵਿਆਂ ਭਰੇ ਕੈਨੇਡਾ ਫੇਰੀ ਦੌਰਾਨ ਸਮੇਂ ਚੋਂ ਕੁਝ ਮਿੰਟ ਹੈ ਜਿਹੜੇ ਉਹ ਸਾਨੂੰ ਬਖਸ਼ੇ ਆ। ਬਹੁਤ ਬਹੁਤ ਆਪ ਜੀ ਦਾ ਅਸੀਂ ਆਪਣੇ ਪੂਰੇ ਚੈਨਲ ਵੱਲੋਂ ਧੰਨਵਾਦ ਕਰਦੇ ਹਾਂ। ਤੇ ਬਾਬਾ ਜੀ, ਸਭ ਤੋਂ ਪਹਿਲੇ ਤੇ ਸਾਨੂੰ ਇਹੀ ਦੱਸੋ ਕਿ ਬਹੁਤ ਸਾਰੀਆਂ ਸੇਵਾਵਾਂ ਆਪ ਜੀ ਖਡੂਰ ਸਾਹਿਬ ਤੋਂ ਕਰ ਰਹੇ ਹੋ, ਉਹਦੇ ਵਿੱਚ ਐਜੂਕੇਸ਼ਨ ਦੀਆਂ ਸੇਵਾਵਾਂ ਨੇ, ਉਹਦੇ 'ਚ ਰੁੱਖਾਂ ਦੀ ਸੰਭਾਲ ਦੀਆਂ ਸੇਵਾਵਾਂ ਨੇ, ਇਹ ਸਾਰਾ ਜਿੰਨਾ ਵੀ ਤੁਸੀਂ ਸੇਵਾ ਦਾ ਕਾਰਜ ਉੱਥੇ ਆਰੰਭੇ ਹੋਏ ਆ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ, ਉਹਨਾਂ ਤੋਂ ਜਾਣਕਾਰੀ।
ਬੇਨਤੀ ਵੀ ਪਾਵਨ ਧਰਤੀ ਹੈ ਖਡੂਰ ਨੂੰ ਅੱਠ ਗੁਰੂ ਸਾਹਿਬਾਨਾਂ ਨੇ ਬਾਰਕ ਚਰਨ ਪਾ ਕੇ ਪਵਿੱਤਰ ਕੀਤਾ ਹੈ।
ਜੀ।
ਗੁਰਬਾਣੀ ਦਾ ਫਰਮਾਨ ਹੈ, ਫੇਰ ਵਸਾਇਆ ਫੇਰੋ ਆਣ ਸਤਿਗੁਰੂ ਖਡੂਰ, ਦਿੱਤਾ ਛੋੜ ਕਰਤਾਰਪੁਰ ਬੈਠ ਖਡੂਰੇ ਜੋ ਜਗਾਏ।
ਹੂੰ
ਸੋ ਇਤਿਹਾਸਕ ਸਥਾਨ ਤੇ ਬੜੇ ਲੰਮੇ ਸਮੇਂ ਤੋਂ ਸੇਵਾ ਦਾ ਕਾਰਜ ਤੋਂ ਸੌ ਸਾਲ ਪਹਿਲਾਂ ਸ਼ੁਰੂ ਕੀਤਾ ਬਾਬਾ ਗੁਰਮੁਖ ਸਿੰਘ ਨੇ।
ਹੂੰ
ਉਹਦੇ ਨਾਲ ਸੇਵਾ ਦੇ ਨਾਲ ਨਾਲ ਵਿੱਦਿਆ ਦਾ, ਨਾਲ ਜਿਹੜਾ ਵਾਤਾਵਰਨ ਦਾ, ਨਾਲ ਖੇਡਾਂ ਦਾ, ਇਹ ਸਾਰੇ ਕਾਰਜ ਇਹ ਗੁਰੂ ਦੀ ਕਿਰਪਾ ਨਾਲ ਹੋ ਰਹੇ ਨੇ। ਸੋ ਵਿਸ਼ੇਸ਼ ਤੌਰ 'ਤੇ ਨਿਸ਼ਾਨੇ ਸਿੱਖੀ ਜੋ ਉੱਥੇ ਕਾਰਜ ਹੋ ਰਹੇ ਨੇ, ਉਹਦੇ ਵਿੱਚ ਵਾਤਾਵਰਨ ਦਾ ਵੀ ਨਾਲ ਅਤੇ ਵਿੱਦਿਆ ਦਾ ਵੀ ਹੈਗਾ। ਜਿਵੇਂ ਕਿ ਦੋ ਹਜ਼ਾਰ ਚਾਰ ਵਿੱਚ ਗੁਰੂ ਅੰਗਦ ਦੇਵ ਜੀ ਦਾ ਪੰਜ ਸੌ ਸਾਲਾ ਸ਼ਤਾਬਦੀ ਸਮਰਪਿਤ ਨੂੰ ਹੋ ਕੇ ਇਹ ਕਾਰਜ ਆਰੰਭੇ ਸੀ। ਉਹਨਾਂ ਵਿੱਚ ਪੰਜ ਪ੍ਰੋਜੈਕਟ ਉਲੀਕੇ ਸਨ। ਇੱਕ ਵਾਤਾਵਰਨ ਦਾ ਸੀ, ਉਹਦੇ 'ਚ ਕਿਉਂਕਿ ਪੰਜ ਸੌ ਸਾਲ ਹੋਣ ਕਰਕੇ ਵਿਚਾਰ ਹੋਈ ਕਿ ਪੰਜ ਸੌ ਕਿਲੋਮੀਟਰ ਸੜਕਾਂ 'ਤੇ ਦਰਖਤ ਲਗਾਉਣ ਦਾ ਟੀਚਾ ਮਿੱਥਿਆ।
ਜੀ।
ਉਹ ਗੁਰੂ ਨੇ ਕਿਰਪਾ ਕੀਤੀ, ਉੱਨੀ ਸੌ ਨੜਿਨਵੇਂ ਵਿੱਚ ਸ਼ੁਰੂ ਕੀਤਾ ਕਾਰਜ, ਦੋ ਹਜ਼ਾਰ ਇੱਕੀ ਵਿੱਚ ਬਾਈ ਸਾਲ ਲੱਗੇ ਲਗਭਗ, ਉਹ ਪੰਜ ਸੌ ਕਿਲੋਮੀਟਰ ਸੰਪੂਰਨ ਹੋਇਆ।
ਹੂੰ ਹੂੰ ਹੂੰ
ਔਰ ਬੋਹੜ ਪਿੱਪਲ ਸਾਡੇ ਪੰਜਾਬ ਦੇ ਬੜੇ ਵਿਰਾਸਤੀ ਦਰਖਤ ਸਨ, ਉਹ ਬੜੇ ਲੋਪ ਹੋ ਰਹੇ ਸੀ। ਉਹ ਵਿਚਾਰ ਸੀ ਪੰਜ ਸੌ ਬੋਹੜ ਪੰਜ ਸੌ ਪਿੱਪਲ ਲਗਾਉਣ ਦਾ। ਉਹ ਗੁਰੂ ਨੇ ਪੰਜ ਹਜ਼ਾਰ ਪਿੱਪਲ ਪੰਜ ਹਜ਼ਾਰ ਬੋਹੜ ਲਗਵਾਇਆ, ਪਾਤਸ਼ਾਹ ਨੇ ਸੇਵਾ ਲਈ ਆ।
ਹੂੰ ਜੀ।
ਸੋ ਇਸ ਤਰ੍ਹਾਂ ਪੰਜ ਸੌ ਏਕੜ ਬਾਗ ਦਾ ਟੀਚਾ ਮਿੱਥਿਆ ਵੀ ਪੰਜ ਸੌ ਏਕੜ ਬਾਗ ਪੰਜਾਬ ਵਿੱਚ ਲਗਾਇਆ ਜਾਵੇ। ਉਹ ਗੁਰੂ ਦੀ ਕਿਰਪਾ ਨਾਲ ਸਾਢੇ ਤਿੰਨ ਸੌ ਏਕੜ ਲੱਗ ਚੁੱਕਾ ਹੈ, ਡੇਢ ਸੌ ਏਕੜ ਪਿੱਛੇ ਚੱਲ ਰਿਹਾ ਸੀ।
ਹੂੰ
ਸੋ ਹੁਣ ਗੁਰੂ ਨਾਨਕ ਦੇਵ ਜੀ ਦਾ ਸਾਢੇ ਪੰਜ ਸੌ ਸਾਲਾਂ ਜਿਹੜਾ ਸ਼ਤਾਬਦੀ ਗੁਰਪੁਰਬ ਦੇ ਰੂਪ ਵਿੱਚ ਸਾਰੇ ਸਿੱਖ ਜਗਤ ਨੇ ਮਨਾਈ ਹੈ।
ਜੀ।
ਹਾਂਜੀ।
ਉਹਨੂੰ ਸਮਰਪਿਤ ਸੀ ਕਿ ਸਾਢੇ ਪੰਜ ਸੌ ਮਿੰਨੀ ਜੰਗਲ ਪੰਜਾਬ 'ਚ ਲਗਾਏ ਜਾਣ ਤਾਂ ਕਿ ਵਾਤਾਵਰਨ ਸ਼ੁੱਧ ਹੋਵੇ, ਸਾਡੇ ਜੀਅ ਜੰਤੂ ਜਿਹੜੀਆਂ ਪ੍ਰਜਾਤੀਆਂ ਲੋਪ ਹੋ ਰਹੀਆਂ ਉਹ ਦੁਬਾਰਾ ਸਾਡੇ ਸੁਰਜੀਤ ਹੋ ਜਾਣ। ਸੋ ਉਹਨਾਂ ਵਿੱਚੋਂ ਗੁਰੂ ਦੀ ਕਿਰਪਾ ਨਾਲ ਪਿਛਲੇ ਪੰਜਾਂ ਸਾਲਾਂ ਤੋਂ ਲੈ ਕੇ ਉੱਨੀ ਤੋਂ ਲੈ ਕੇ ਹੁਣ ਤੱਕ ਤਿੰਨ ਸੌ ਤੇ ਦਸ ਜੰਗਲ, ਮਿੰਨੀ ਜੰਗਲ ਪੰਜਾਬ 'ਚ ਲੱਗ ਚੁੱਕੇ ਨੇ।
ਹੂੰ
ਉਹਨਾਂ ਨੂੰ ਮੈਂ ਵਿਸਤਾਰ ਨਾਲ ਥੋੜ੍ਹਾ ਦੱਸ ਦੇਣਾ ਚਾਹੁੰਦਾ ਕਿ ਮਿੰਨੀ ਜੰਗਲ ਦਾ ਏਰੀਆ ਰਕਬਾ ਲਗਭਗ ਘੱਟੋ ਘੱਟ ਜਿਹੜਾ ਉਹ ਇੱਕ ਕਨਾਲ ਦਾ ਰੱਖਿਆ ਸੀ, ਵੱਧ ਕਿੱਲਾ, ਦੋ ਕਿੱਲੇ, ਦਸ ਕਿੱਲੇ ਜਿੰਨਾ ਹੋਏ ਉਹਦਾ ਕੋਈ ਮਤਲਬ ਨਹੀਂ ਹੈਗਾ ਕਿ ਜਿੰਨੀ ਵੱਧ ਤੋਂ ਵੱਧ ਹੋਏ, ਪਰ ਇੱਕ ਕਨਾਲ ਦੇ ਵਿੱਚ ਲਗਭਗ ਢਾਈ ਸੌ ਬੂਟਾ ਲੱਗਦਾ ਹੈ, ਇੱਕ ਏਕੜ ਦੇ ਵਿੱਚ ਦੋ ਹਜ਼ਾਰ ਬੂਟਾ ਲੱਗਦਾ ਹੈ।
ਜੀ। ਹੂੰ ਜੀ। ਹੂੰ
ਅਤੇ ਉਹਦੇ ਵਿੱਚ ਜਿਹੜਾ ਢਾਈ ਸੌ ਬੂਟਾ ਇੱਕ ਕਨਾਲ 'ਚ ਲੱਗਦਾ, ਉਹਦੇ ਵਿੱਚ ਪੰਜਾਹ ਕਿਸਮ ਦੀਆਂ ਵੈਰਾਈਟੀਆਂ, ਹਰ ਜੰਗਲ 'ਚ ਪੰਜਾਹ ਕਿਸਮ ਦੇ ਬੂਟੇ ਲਾਉਂਦੇ ਹਾਂ ਆਪਾਂ, ਤਾਂ ਕਿ ਉਹਦੇ 'ਚ ਜਿਹੜੇ ਪੁਰਾਤਨ ਰਵਾਇਤੀ ਸਾਡੇ ਦਰਖਤ ਨੇ ਉਹ ਸਾਡੇ ਦੁਬਾਰਾ ਫਿਰ ਸੁਰਜੀਤ ਹੋਣ।
ਜੀ। ਹੂੰ ਹੂੰ
ਉਹਨਾਂ ਵਿੱਚ ਪੱਚੀ ਪੱਚੀ ਹੀ ਫੀਸਦੀ ਚਾਰ ਹਿੱਸੇ ਵੰਡ ਕੀਤੀ ਹੋਈ ਆ।
ਜੀ।
ਪੱਚੀ ਫੀਸਦੀ ਪੁਰਾਤਨ ਦਰਖਤ ਜਿਹੜੇ ਟਾਹਲੀ, ਕਿੱਕਰ, ਬੋਹੜ, ਪਿੱਪਲ, ਨਿੰਮ, ਲਸੂੜਾ, ਅਰ ਜਿਹੜੇ ਪੁਰਾਣੇ ਹੈਗੇ ਜਿੰਨੇ ਵੀ ਹੈਗੇ ਨੇ, ਬਰਨਾ ਵਗੈਰਾ ਜਾਂ ਸਰੀਂਹ ਵਗੈਰਾ ਜਿਹੜੇ ਆ ਸਾਡੇ ਬਹੁਤ ਅਲੋਪ ਹੋ ਰਹੇ ਪੰਜਾਬ ਦਾ।
ਹੂੰ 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 ਜੀ।
ਅਤੇ ਪੱਚੀ ਫੀਸਦੀ ਦੇਸੀ ਅੰਬ, ਫਰੂਟ ਜਿਹੜੇ ਹੁੰਦੇ ਦੇਸੀ ਅੰਬ, ਅਮਰੂਦ ਜਾਂ ਜਿੰਨੇ ਵੀ ਦੇਸੀ ਬੇਰੀ ਜਿੰਨੇ ਵੀ ਉਹ ਲਗਭਗ, ਅਤੇ ਪੰਜੀ ਫੀਸਦੀ ਦਵਾਈਆਂ ਵਾਲੇ ਮੈਡੀਸਨ ਜਿੱਦਾਂ ਹਰੜ, ਬਹੇੜਾ, ਆਂਵਲਾ, ਸੁਹੰਜਣਾ, ਅਰਜਨ, ਕੜ੍ਹੀ ਪੱਤਾ ਆਦਿ ਵਗੈਰਾ।
ਹੂੰ ਜੀ। ਬਾਬਾ ਜੀ, ਜਦੋਂ ਤੁਸੀਂ ਇਹ ਗੱਲ ਕਰ ਰਹੇ ਸੀਗੇ ਤੇ ਤੁਹਾਡੇ ਇੱਕ ਉੱਥੇ ਖਡੂਰ ਸਾਹਿਬ ਦੇ ਵਿੱਚ ਵੀ ਤੁਸੀਂ ਇੱਕ ਗਾਰਡਨ ਬਣਾਇਆ ਹੋਇਆ ਹੈ, ਬਾਗ ਜਿਹੜਾ ਲੱਗਾ ਹੈ ਖਡੂਰ ਸਾਹਿਬ ਦੇ ਵਿੱਚ, ਉਹ ਸੁਣਿਆ ਉਹਦੇ ਵਿੱਚ ਮੈਂ ਦਰਸ਼ਨ ਵੀ ਸਾਧ ਸੰਗਤ ਜੀ ਜਾ ਕੇ ਕੀਤੇ ਹੈ। ਉੱਥੇ ਉਹ ਸਾਰੇ ਹੀ ਸ਼ਾਇਦ ਦਰਖਤ ਮਿਲ ਜਾਂਦੇ ਆ ਜਿਨ੍ਹਾਂ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ 'ਚ ਜ਼ਿਕਰ ਆਉਂਦਾ ਹੈ। ਉਹਦੀ ਕੀ ਵਿਸ਼ੇਸ਼ਤਾ ਹੈ? ਥੋੜ੍ਹਾ ਸ਼ਾਇਦ ਇਹ ਵੀ ਸੰਗਤ ਦੇ ਵਾਸਤੇ ਇੰਟਰਸਟ ਰਹੇਗਾ ਕਿ ਤੁਸੀਂ ਬਹੁਤ ਵੱਡਾ ਉਹ ਉਪਰਾਲਾ ਕੀਤਾ ਹੈ।
ਹਾਂਜੀ, ਉੱਥੇ ਛੱਤੀ ਪ੍ਰਕਾਰ ਦੇ ਕਿਸਮ ਦੇ ਫਰੂਟ ਉੱਥੇ ਲਾਏ ਹੋਏ ਨੇ ਔਰ ਜਿੰਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਾਮ ਆ, ਲਗਭਗ ਤਰੇਹਠ ਨਾਂ ਆਉਂਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜਿਨ੍ਹਾਂ ਦੀ ਵਿੱਚ ਬਾਣੀ ਵਿੱਚ ਉਹਨਾਂ ਕਿੱਕਰ ਜਾਂ ਹਰ ਮਤਲਬ ਹੁੰਦਾ, ਉਹ ਵੀ ਉੱਥੇ ਇੱਕ ਸਾਈਡ 'ਤੇ ਥੋੜ੍ਹੀ ਪਾਰਕ ਬਣਾਈ ਹੈ ਤਾਂ ਕਿ ਇੱਕ ਯਾਦ ਆਵੇ ਅਤੇ ਇੱਕ ਗੁਰੂ ਸਾਹਿਬ ਨੇ ਉਹਨੂੰ ਥਾਂ ਤਾਂ ਆਪਣੀ ਗੁਰੂ ਗ੍ਰੰਥ ਸਾਹਿਬ ਬਹੁਤ ਵੱਡੀ ਉਹ ਉਹ ਦਰਖਤ ਵੀ ਭਾਗਾਂ ਵਾਲੇ ਜਿਨ੍ਹਾਂ ਦਾ ਮਤਲਬ ਗੁਰੂ ਸਾਹਿਬ ਦੇ ਰਸਨਾ ਵਿੱਚੋਂ ਜਾਂ ਗੁਰਬਾਣੀ ਵਿੱਚ ਹੈ, ਉਹ ਵੀ ਉੱਥੇ ਕੀਤਾ ਜੀ।
ਜੀ। ਹੂੰ ਹੂੰ ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਸੋ ਇਸ ਤਰੀਕੇ ਨਾਲ ਇਹ ਬਾ- ਜੰਗਲਾਂ ਦਾ ਕੰਮ, ਉਹ 'ਚ ਇੱਕ ਚੌਥਾ ਹਿੱਸਾ ਉਹ ਮਤਲਬ ਮੈਡੀਸਨ ਦਾ ਜੀ, ਅਤੇ ਉਹ ਇੱਕ ਹਿੱਸਾ ਚੌਥਾ ਉਹ ਫੁੱਲਾਂ ਵਾਲਾ ਜੀ।
ਹੂੰ ਹੂੰ ਜੀ।
ਹਿਬਿਸਕਸ ਹੋਈ, ਕਲੀ ਹੋਈ, ਰਾਤ ਦੀ ਰਾਣੀ, ਹਾਰ ਸ਼ਿੰਗਾਰ ਹੋਇਆ, ਮਰੂਆ ਹੋਇਆ, ਮੋਤੀਆ ਹੋਇਆ।
ਹੂੰ ਜੀ।
ਇਸ ਜਿਹੜੇ ਭੌਰ ਨੇ ਜਾਂ ਜਿਹਨੇ ਮਧੂ ਮੱਖੀ ਨੇ ਉਹ ਆ ਕੇ ਸ਼ਹਿਦ ਪ੍ਰਾਪਤ ਕਰਦੀਆਂ, ਇੱਥੋਂ ਲੈ ਕੇ ਜੂਸ ਲੈ ਕੇ ਸ਼ਹਿਦ ਬਣਾਉਂਦੀਆਂ ਨੇ।
ਹੂੰ ਜੀ।
ਸੋ ਇਸ ਤਰੀਕੇ ਨਾਲ ਤਿਤਲੀਆਂ ਵਗੈਰਾ ਵੀ ਉਹ ਜਿਹੜਾ ਫਰੂਟ ਉਹਨਾਂ ਜੀਅ ਜੰਤੂ ਜਿਹੜੇ ਪਹਿਲਾਂ ਹੁੰਦੇ ਸੀ ਸੂਏ ਹੋਣੇ, ਖਾਲ ਹੋਣੇ, ਉਹਦੇ ਦੱਬ ਹੋਣੀ ਜਾਂ ਸਰਕੜੇ ਹੋਣੇ, ਉਹ 'ਚ ਆਮ ਜੀਅ ਜੰਤੂ ਆਪਣੇ ਬੱਚੇ ਜਾਂ ਆਪਣਾ ਪੈਦਾਇਸ਼ ਕਰ ਲੈਂਦੇ ਸੀ।
ਬਿਲਕੁਲ। ਹੂੰ ਹੂੰ ਹੂੰ
ਉਹ ਹੁਣ ਲਗਭਗ ਜ਼ਿਮੀਂਦਾਰਾਂ ਨੇ ਜਾਂ ਤਾਂ ਵਾਹ ਲਏ ਨੇ, ਜ਼ਮੀਨ ਰਲਾ ਲਏ ਨੇ, ਜਾਂ ਫਿਰ ਉਹ ਪੱਕੇ ਖਾਲ ਹੋ ਗਏ ਨੇ।
ਹੂੰ ਹੂੰ
ਸੋ ਉਹਨਾਂ ਨੂੰ ਦੁਬਾਰਾ ਇਹ ਸਾਰੀ ਉਹਦੀ ਪਰਵਰਿਸ਼ ਕਰਨ ਵਾਸਤੇ ਇਹ ਸਾਰਾ ਇੰਤਜ਼ਾਮ ਮਤਲਬ ਉਹ ਮਤਲਬ ਕੀਤਾ ਹੋਇਆ ਅਤੇ ਗੁਰੂ ਕਿਰਪਾ ਦੇ ਨਾਲ ਇਹ ਆਉਣ ਵਾਲੇ ਮਤਲਬ ਮਤਲਬ ਚੱਲੀ ਜਾਣਾ ਸਾਰਾ।
ਬਾਬਾ ਜੀ, ਇੱਕ ਹੋਰ ਸਵਾਲ ਬਹੁਤ ਬਰਨਿੰਗ ਹੋ ਰਿਹਾ ਹੈ ਇਸ ਵੇਲੇ, ਜਿਸ ਤਰ੍ਹਾਂ ਕਿ ਇਹ ਪਤਾ ਚੱਲ ਰਿਹਾ ਹੈ ਕਿ ਪੰਜਾਬ ਵਿੱਚ ਜੋ ਹਿਮਾਚਲ ਤੋਂ ਦਰਿਆ ਆਉਂਦੇ ਨੇ ਉਹਨਾਂ ਦਾ ਪਾਣੀ ਵੀ ਬੰਦ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ। ਹਿਮਾਚਲ ਤੋਂ ਇਹ ਕਿਹਾ ਜਾ ਰਿਹਾ ਹੈ ਕਿ ਜੇ ਤੁਸੀਂ ਪੰਜਾਬ ਵਿੱਚ ਦੀ ਸਤਲੁਜ ਯਮੁਨਾ ਲਿੰਕ ਜਿਹੜੀ ਨਹਿਰ ਹੈ ਨਹੀਂ ਜਾਣ ਦੇਣੀ ਤੇ ਅਸੀਂ ਹਿਮਾਚਲ ਤੋਂ ਸਿੱਧਾ ਹੀ ਉੱਪਰਲੇ ਕਰਕੇ ਤੇ ਹਰਿਆਣੇ 'ਚ ਪਾਣੀ ਭੇਜ ਦੇਵਾਂਗੇ। ਜੇ ਇਹ ਚੀਜ਼ ਹੋ ਜਾਂਦੀ ਹੈ, ਪੰਜਾਬ ਦਾ ਪਾਣੀ ਦਿਨੋਂ ਦਿਨ ਥੱਲੇ ਜਾ ਰਿਹਾ ਹੈਗਾ ਔਰ ਜਿੰਨਾ ਝੋਨੇ ਦੀ ਫਸਲ ਹੈ ਜਿਹੜੀ ਉਸ ਦੇ ਨਾਲ ਪੰਜਾਬ ਦੇ ਪਾਣੀ ਤੇ ਅਸਰ ਪੈ ਰਿਹਾ ਹੈ। ਕੀ ਲੱਗਦਾ ਹੈ ਪੰਜਾਬ ਦਾ ਭਵਿੱਖ ਕੀ ਹੋਵੇਗਾ? ਇਹਦੇ ਲਈ ਤੁਹਾਡੇ ਵਰਗੀਆਂ ਜੋ ਮਾਨਵਤਾ ਦੀ ਸੇਵਾ ਕਰਨ ਵਾਲੀਆਂ ਸ਼ਖਸੀਅਤਾਂ ਉਹ ਜ਼ਰੂਰ ਚਿੰਤਤ ਹੋਣਗੀਆਂ। ਤੁਹਾਡੀ ਚਿੰਤਾ ਤੇ ਇਹਦੇ ਲਈ ਉਪਰਾਲੇ ਕੀ ਹੋ ਸਕਦੇ ਆ, ਇਹ ਵੀ ਜ਼ਰੂਰ ਦੱਸੋ।
ਇਹ ਪਾਣੀ ਤੇ ਪਹਿਲਾ ਪਾਣੀ ਜੀ ਹੋਏ ਜਿਤ ਹਰਿਆ ਸਭ ਕੋਏ, ਕਿਉਂਕਿ ਪਾਣੀ ਦਾ ਜਿਹੜਾ ਵਜੂਦ ਹੈ ਇਹ ਤੋਂ ਬਿਨਾਂ ਕੋਈ ਜੀਅ ਜਿੰਦਾ ਰਹਿ ਨਹੀਂ ਸਕਦੀ। ਦੋ ਚੀਜ਼ਾਂ ਕੁਦਰਤ ਨੇ ਸਾਨੂੰ ਤੋਹਫੇ ਵਜੋਂ ਬਖਸ਼ੇ, ਇੱਕ ਪਾਣੀ ਅਤੇ ਇੱਕ ਹਵਾ।
ਜੀ।
ਇਹ ਕੋਈ ਬੰਦਾ ਬਣਾ ਨਹੀਂ ਸਕਦਾ, ਇਹ ਤੋਂ ਬੰਦਾ ਬਿਨਾਂ ਕੋਈ ਜੀਅ ਜੰਤੂ ਜੀਵ ਜਿਹੜਾ ਸਾਹ ਵਾਲਾ ਜੀਂਦਾ ਨਹੀਂ ਰਹਿ ਸਕਦਾ। ਸੋ ਇਹ ਭਾਊ ਹੁਣਾਂ ਨੇ, ਪ੍ਰਧਾਨ ਹੁਣਾਂ ਨੇ ਹੁਣ ਅਨਾਉਂਸ ਕੀਤਾ ਵੀ ਇਹਦਾ ਨਾਲ ਕੀਤਾ ਵੀ ਕੋਈ ਜ਼ਰੂਰੀ ਹੈ ਪਾਣੀ ਸੰਭਾਲਣਾ, ਜਾਂ ਆਪਣੇ ਘਰਾਂ ਦਾ ਪਾਣੀ ਜਿਹੜਾ ਸਵੱਛ ਪਾਣੀ ਆਉਂਦਾ ਛੱਤ ਦਾ ਜਾਂ ਵਿਹੜੇ ਦਾ ਪਾਣੀ, ਉਹਨੂੰ ਆਪਣੇ ਹਰ ਘਰ ਵਿੱਚ ਆਪਣਾ ਛੋਟਾ ਬੋਰ ਕੀਤਾ ਜਾਵੇ ਤਾਂ ਆਪਣਾ ਪਾਣੀ ਘੱਟੋ ਘੱਟ ਬਾਰਿਸ਼ ਦਾ ਪਾਣੀ ਲੱਖਾਂ ਲੀਟਰ, ਕਰੋੜਾਂ ਲੀਟਰ ਪਾਣੀ ਬਚਾ ਸਕਦੇ ਹਾਂ।
ਜੀ
ਇਹ ਖਡੂਰ ਸਾਹਿਬ ਜਿੰਨੀਆਂ ਸੰਸਥਾਵਾਂ ਉਹਨਾਂ ਸਾਰਾ ਲਗਭਗ ਅਸੀਂ ਉਹ ਬੋਰ ਕੀਤੇ ਨੇ, ਕਾਲਜਾਂ, ਸਕੂਲਾਂ, ਯੂਨੀ- ਆਪਣੇ ਜਿੰਨੇ ਵੀ ਆਪਣੇ ਗੁਰਦੁਆਰੇ ਸਾਹਿਬਾਨ ਨੇ, ਲੰਗਰ ਹਾਲ ਨੇ, ਤਾਂ ਕਿ ਛੱਤ ਵਾਲਾ ਪਾਣੀ ਅਤੇ ਵਿਹੜੇ ਵਾਲਾ ਪਾਣੀ ਸਵੱਛ ਪਾਣੀ ਆ, ਉਹ ਪਹਿਲਾਂ ਇਕੱਠਾ ਕਰਕੇ ਗਰਾਊਂਡ 'ਚ ਲਾ ਕੇ ਉਹਨੂੰ ਥੱਲੇ ਬੋਰ ਕਰਕੇ ਪੂਰਾ ਛਾਣ ਕੇ ਉਹਦਾ ਪੁਣ ਕੇ ਪੂਰੇ ਸਫਾਈ ਹੋ ਕੇ ਥੱਲੇ ਪਾਣੀ ਸੰਭਾਲਾ ਸਟੋਰ ਕੀਤਾ ਜਾਵੇ, ਤਾਂ ਕਿ ਥੱਲੇ ਪਾ ਵਾਟਰ ਲੈਵਲ ਸਾਡਾ।
ਜੀ।
ਔਰ ਝੋਨੇ ਜਿਸ ਤਰ੍ਹਾਂ ਆਪਾਂ ਬੀਜ ਦੇ ਝੋਨੇ ਜਗ੍ਹਾ ਆਪਾਂ ਬਾਹਰਲੇ ਐਨ ਆਰ I ਪ੍ਰੇਮੀ ਬਾਗ ਲਾ ਸਕਦੇ ਨੇ, ਬਾਗ ਦੇ ਨਾਲ ਇੱਕ ਤਾਂ ਝੋਨਾ ਨਹੀਂ ਲੱਗੇਗਾ ਉਹ 'ਚ ਅਤੇ ਉਹ 'ਚ ਝੋਨੇ ਦਾ ਪਾਣੀ ਬਚੇਗਾ ਅਤੇ ਔਰ ਇੱਕ ਹਵਾ ਸ਼ੁੱਧ ਹੋਵੇਗੀ, ਇੱਕ ਆਮਦਨ ਵੀ ਦੋ ਤਿੰਨ ਗੁਣਾ ਵੱਧ ਹੋ ਜਾਂਦੀ ਹੈ।
ਹੂੰ ਜੀ। ਹੂੰ ਹੂੰ
ਸੋ ਇਸ ਤਰੀਕੇ ਨਾਲ ਆਪਾਂ ਸਾਰੇ ਉਪਰਾਲੇ ਕਰਾਂਗੇ ਤਾਂ ਬਹੁਤ ਕੁਝ ਅਸੀਂ ਉਹਦਾ ਮਤਲਬ ਕਾਮਯਾਬ ਹੋ ਸਕਦੇ ਹਾਂ। ਅਤੇ ਸਾਨੂੰ ਇਹ ਸੋਮੇ ਕੁਦਰਤ ਦੇ ਸਾਨੂੰ ਬਚਾਉਣੇ ਬਹੁਤ ਜ਼ਰੂਰੀ ਹੈ, ਸਾਰੇ ਫਰਜ਼ ਨੇ।
ਬਾਬਾ ਜੀ, ਦੂਸਰਾ ਮੈਂ ਇਹ ਵੀ ਸਵਾਲ ਕਰਨਾ ਚਾਹਾਂਗਾ, ਕਿਉਂਕਿ ਤੁਸੀਂ ਵਿੱਦਿਆ ਦੇ ਖੇਤਰ ਵਿੱਚ ਤੇ ਰੁਜ਼ਗਾਰ ਦੇ ਖੇਤਰ ਵਿੱਚ ਵੀ ਪੰਜਾਬ ਦੇ ਨੌਜਵਾਨਾਂ ਲਈ ਇੱਕ ਜਿਹੜਾ ਵਾ ਅਸੀਂ ਕਹਿ ਲਈਏ ਕਿ ਚਾਨਣ ਮੁਨਾਰਾ ਬਣੇ ਹੋਏ ਹੋ। ਜਦ ਕਿਸੇ ਨੂੰ ਵਿੱਦਿਆ ਲਈ ਵਧੀਆ ਤੇ ਰੁਜ਼ਗਾਰ ਦੇ ਵਾਸਤੇ ਵਧੀਆ ਕੋਈ ਕਾਉਂਸਲਿੰਗ ਦੀ ਜਾਂ ਟ੍ਰੇਨਿੰਗ ਦੀ ਲੋੜ ਹੁੰਦੀ ਹੈ ਤੇ ਉਸ ਇਲਾਕੇ 'ਚ ਬਾਬਾ ਸੇਵਾ ਸਿੰਘ ਜੀ ਦੇ ਸਰਪ੍ਰਸਤੀ ਹੇਠ ਚੱਲ ਰਹੀਆਂ ਸੰਸਥਾਵਾਂ ਨੇ ਜਿਹੜੀਆਂ ਉਹੀ ਨਜ਼ਰ ਆਉਂਦੀਆਂ। ਥੋੜ੍ਹਾ ਉਹਨਾਂ ਸੰਸਥਾਵਾਂ ਦੇ ਬਾਰੇ 'ਚ ਵੀ ਤੁਸੀਂ ਜਾਣਕਾਰੀ ਦਿਓ ਕਿ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਨੇ ਜੋ ਵਿੱਦਿਆ ਦਾ ਪ੍ਰਚਾਰ ਤੇ ਪ੍ਰਸਾਰ ਸ਼ੁਰੂ ਕੀਤਾ ਸੀ, ਤੁਸੀਂ ਉਸ ਨੂੰ ਕਿਵੇਂ ਕੰਟੀਨਿਊਸਲੀ ਲੈ ਕੇ ਚੱਲ ਰਹੇ ਹੋ?
ਇਹ ਗੁਰੂ ਅੰਗਦ ਦੇਵ ਨੂੰ ਹੀ ਸਮਰਪਿਤ ਨੇ। ਗੁਰੂ ਸ਼ਤਾਬਦੀ ਗੁਰੂ ਅੰਗਦ ਦੇਵ ਪੰਜ ਸੌ ਸਾਲਾ ਇਹਨੂੰ ਸਮਰਪਿਤ ਹੀ ਗੁਰਸਿੱਖਾਂ ਨੇ ਵਿਚਾਰ ਕੀਤੀ ਕਿ ਸ਼ਤਾਬਦੀ ਹੈ ਤੇ ਗੁਰੂ ਸਾਹਿਬ ਨੇ ਇੱਥੋਂ ਹੀ ਆਗਾਜ਼ ਕੀਤਾ ਸੀ ਵਿੱਦਿਆ ਦਾ, ਇੱਥੋਂ ਮੱਲ ਅਖਾੜੇ ਦੀ ਸਥਾਪਨਾ ਕੀਤੀ, ਇੱਥੋਂ ਲੰਗਰ ਦੀ ਮਰਜ਼ਾਦਾ ਹੋਰ ਪਰਪੱਕ ਕੀਤੀ।
ਜੀ
ਸੋ ਉਦੋਂ ਸਮਰਪਿਤ ਹੀ ਉੱਥੇ ਨਿਸ਼ਾਨੀ ਸਿੱਖੀ ਵਿੱਚ ਜਿਵੇਂ N D A National Defence Academy Khadakwasla ਦੇ ਸਿੱਧੇ ਲੈਫਟੀ ਭਰਤੀ ਹੁੰਦੇ ਨੇ।
ਜੀ
ਹੁਣ ਤਾਂ ਗੁਰੂ ਦੇ ਚੌਵੀ ਬੱਚੇ ਆਪਣੇ ਸਫਲ ਹੋ ਗਏ ਨੇ ਜਿਹੜੇ ਐਨ ਡੀ ਏ ਦੇ ਪਾਸ ਕਰਕੇ ਐਸ ਬੀ ਕਰਕੇ ਆਪਣੇ ਜਾ ਚੁੱਕੇ ਨੇ।
ਜੀ
ਸੋ ਬੱਚੇ ਬ੍ਰਿਗੇਡੀਅਰ ਜਨਰਲ ਬਣ ਗਏ। ਸੋ ਇਸ ਤਰ੍ਹਾਂ ਬੱਚੀਆਂ ਲੜਕੀਆਂ ਨੂੰ ਟ੍ਰੇਨਿੰਗ ਦੇ ਕੇ ਪੁਲਿਸ ਵਿੱਚ ਦਾ ਪੈਰਾਮਿਲਟਰੀ ਫੋਰਸ ਤਿਆਰ ਕੀਤਾ ਜਾਂਦਾ।
ਜੀ
ਜੋ ਛੇ ਸੌ ਪੱਚੀ ਬੱਚੀਆਂ ਲੜਕੀਆਂ ਉਹ ਆਪਣੀਆਂ ਭਰਤੀ ਹੋ ਚੁੱਕੀਆਂ ਪੁਲਿਸ ਵਿੱਚ।
ਹੂੰ ਹੂੰ
ਸੋ ਇਸ ਤਰ੍ਹਾਂ ਅਕੈਡਮੀ ਹਾਕੀ ਦੀ ਵੀ ਉਹ 'ਚ ਬੱਚੇ ਪੰਜ ਬੱਚੇ ਆਪਣੇ ਇੰਡੀਆ ਟੀਮ 'ਚ ਪਹੁੰਚ ਗਏ ਨੇ, ਪੰਜਾਂ ਵਿੱਚੋਂ ਤਿੰਨ ਬੱਚੇ ਓਲੰਪਿਕ 'ਚ ਵੀ ਪਹੁੰਚ ਗਏ ਨੇ।
ਜੀ ਹੂੰ ਹੂੰ
ਸੋ ਇਸ ਤਰੀਕੇ ਨਾਲ ਯੂ ਪੀ ਐਸ ਸੀ ਦਾ ਸ਼ੁਰੂ ਕੀਤਾ ਹੋਇਆ, ਉਹ ਤਿੰਨ ਚਾਰ ਸਾਲ ਦਾ ਹੈਗਾ ਪ੍ਰੋਸੈਸ, ਉਹਦਾ ਨਾਲ ਗ੍ਰੈਜੂਏਸ਼ਨ ਆ ਅਤੇ ਨਾਲ ਉਹਨਾਂ ਦੀ ਕੋਚਿੰਗ ਦਿੱਲੀ ਤੋਂ ਹਾਇਰ ਕੀਤੀ ਫੈਕਲਟੀ। ਸੋ ਇਹ ਥੋੜ੍ਹੇ ਥੋੜ੍ਹੇ ਯਤਨ ਹੋ ਰਹੇ ਨੇ ਗੁਰੂ ਕਿਰਪਾ ਨਾਲ ਹੋਣਹਾਰ ਬੱਚੇ ਜਿਹੜੇ ਹੁਣ ਜੇ ਤੁਸੀਂ ਖੇਮਕਰਨ ਜਾਂ ਪੱਟੀ ਇਲਾਕਾ ਦੱਸ ਰਿਹਾ ਕਿ ਜੋ ਪੰਜ ਬੱਚੇ ਐਸ ਬੀ ਕਲੀਅਰ ਕੀਤੀ ਆ, ਐਨ ਡੀ ਏ ਬੱਚੇ ਸਫਲ ਹੋਏ ਨੇ। ਇੱਕ ਬੱਚਾ ਸ਼ਹੀਦ ਪਿੰਡ ਹੈ ਪੱਟੀ ਦੇ ਬਿਲਕੁਲ ਲਾਗੇ, ਉੱਥੋਂ ਬੱਚਾ ਆਲ ਓਵਰ ਇੰਡੀਆ ਸੱਤ ਲੱਖ ਬੱਚਾ ਅਪੀਅਰ ਹੁੰਦਾ ਇਸ ਐਗਜ਼ਾਮ 'ਚ।
ਜੀ ਹੂੰ ਹੂੰ ਹੂੰ
ਇਸ ਬੱਚੇ ਨੇ ਸੱਤਵਾਂ ਰੈਂਕ ਲਿਆ ਇੰਡੀਆ ਵਿੱਚੋਂ।
ਜੀ
ਉਸ ਬੱਚਿਆਂ ਦੇ ਹੈਗੇ ਨੇ ਉਹਨਾਂ ਟੈਲੈਂਟ ਹੈਗਾ ਉਹਨਾਂ 'ਚ ਬਹੁਤ ਕੁਝ, ਪਰ ਉਹ ਕੁਦਰਤੀ ਉਹਨੂੰ ਮੌਕਾ ਨਹੀਂ ਗਾ ਮਿਲਦਾ ਅਤੇ ਉਹਨਾਂ ਨੂੰ ਸਮਾਂ ਨਹੀਂ ਮਿਲਦਾ। ਅਤੇ ਚਲੋ ਗੁਰੂ ਕਿਰਪਾ ਨੇ ਯਤਨ ਨੇ ਵੀ ਥੋੜ੍ਹੇ ਯਤਨ।
ਬਿਲਕੁਲ ਜੀ, ਬਿਲਕੁਲ ਜੀ। ਤੇ ਬਾਬਾ ਜੀ, ਮੇਰਾ ਹੁਣ ਆਖਰੀ ਸਵਾਲ ਹੈ ਆਪ ਜੀ ਨੂੰ, ਤੁਸੀਂ ਕੈਨੇਡਾ ਦੇ ਵਿੱਚ ਆਏ, ਇੱਥੇ ਆ ਕੇ ਕਿਸ ਤਰ੍ਹਾਂ ਦਾ ਤੁਹਾਨੂੰ ਜਿਹੜਾ ਵਾ ਇਹਨਾਂ ਮਾਨਵਤਾ ਦੇ ਭਲੇ ਲਈ ਸਹਿਯੋਗ ਮਿਲਿਆ, ਕਿੱਥੇ ਕਿੱਥੇ ਤੁਸੀਂ ਜਾ ਆਏ, ਕਿਸ ਕਿਸ ਸ਼ਹਿਰ ਦੇ ਵਿੱਚ ਅਜੇ ਹੋਰ ਆਪ ਜੀ ਨੇ ਸੰਗਤਾਂ ਦੇ ਦਰਸ਼ਨ ਕਰਨ ਲਈ ਜਾਣਾ, ਕਿਹੜੇ ਕਿਹੜੇ ਗੁਰੂ ਘਰਾਂ 'ਚ ਹੋਰ ਕੀ ਪ੍ਰੋਗਰਾਮ ਹੈ, ਕਿਉਂਕਿ ਤੁਹਾਡੇ ਅਜੇ ਕੁਝ ਦਿਨ ਇੱਥੇ ਹੋਰ ਨੇ, ਉਹ ਕਿਸ ਤਰ੍ਹਾਂ ਦੇ ਪ੍ਰੋਗਰਾਮ ਰਹਿਣ?
ਕੈਨੇਡਾ ਹਮੇਸ਼ਾ ਵਿਦੇਸ਼ਾਂ ਸੰਗਤਾਂ ਪੰਜਾਬ ਦੇ ਨਾਲ ਪਿਆਰ ਕਰਨ ਵਾਲੀਆਂ ਸੰਗਤਾਂ ਹੀ ਬਹੁਤ ਨੇਹੁ ਆ, ਬਹੁਤ ਚਿੰਤਤ ਵੀ ਚਿੰਤਤ ਵੀ ਨੇ ਵੀ ਸਾਡੇ ਪੰਜਾਬ ਦਾ ਜਿਹੜਾ ਜੋ ਅਸੀਂ ਜ- ਸਾਡੀ ਮਿੱਟੀ ਜਿੱਥੋਂ ਜੰਮੇ ਪਲੇ ਹਾਂ ਉੱਥੋਂ ਆਏ ਹਾਂ, ਉਹ ਹਰ ਪੱਖੋਂ, ਵਾਤਾਵਰਨ ਪੱਖੋਂ ਹੋਵੇ, ਵਿੱਦਿਆ ਪੱਖੋਂ ਹੋਵੇ, ਗੁਰਧਾਮਾਂ ਪੱਖੋਂ ਹੋਵੇ ਜਾਂ ਚੜ੍ਹਦੀ ਕਲਾ ਪੱਖੋਂ ਹੋਵੇ, ਹਮੇਸ਼ਾ ਹੀ ਬੜੀ ਚੰਗੀ ਸੋਚ।
ਜੀ
ਸਾਰੇ ਲਗਭਗ ਸ਼ਹਿਰਾਂ 'ਚ ਹੋ ਆਏ ਆ। ਹੁਣ ਇੱਥੋਂ ਵਾ ਇੱਥੇ ਟੋਰਾਂਟੋ ਜਾਣਾ ਅਤੇ ਵਿਨੀਪੈਗ ਜਾਣਾ ਦੋ ਤਿੰਨ ਦਿਨ ਵਾਸਤੇ, ਤਕਰੀਬਨ ਚਾਰ ਅਤੇ ਪੰਜ ਦੋ ਦਿਨ ਤਕਰੀਬਨ ਅਸੀਂ ਅਗਸਤ ਨੂੰ ਉੱਥੇ ਆ ਅਤੇ ਉਸ ਤੋਂ ਬਾਅਦ ਹੀ ਪੰਜਾਬ ਵਾਪਸ ਚੱਲ ਜਾਣਾ ਹੈ।
ਜੀ ਜੀ ਬਹੁਤ ਵਧੀਆ ਜੀ। ਸਾਧ ਸੰਗਤ ਜੀ, ਸਾਡੀ ਵੀ ਸਤਿਗੁਰਾਂ ਦੇ ਚਰਨਾਂ 'ਚ ਇਹੀ ਬੇਨਤੀ ਹੈ ਕਿ ਜਿਸ ਤਰੀਕੇ ਦੇ ਨਾਲ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ ਮਾਨਵਤਾ ਦੀ ਸੇਵਾ ਲਈ, ਸਿੱਖ ਧਰਮ ਦੀ ਚੜ੍ਹਦੀ ਕਲਾ ਲਈ, ਵਾਤਾਵਰਨ ਦੀ ਸੰਭਾਲ ਲਈ ਲੱਗੇ ਹੋਏ ਨੇ, ਦਿਨ ਰਾਤ ਇੱਕ ਕਰ ਰਹੇ ਨੇ, ਸਤਿਗੁਰੂ ਜੀ ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ, ਇਸੇ ਤਰ੍ਹਾਂ ਹੀ ਸੇਵਾ ਨਿਭਾਉਂਦੇ ਰਹਿਣ।
ਤੇ ਸਾਡਾ ਵੀ ਸਾਰਿਆਂ ਦਾ ਇੱਕ ਫਰਜ਼ ਬਣਦਾ ਹੈ ਕਿ ਇਸ ਸੇਵਾ ਦੇ ਵਿੱਚ ਜਿੱਥੇ ਵੀ ਮਹਾਂਪੁਰਸ਼ ਸਾਡੇ ਕੋਲ ਆਉਂਦੇ ਆ ਜਾਂ ਜਦੋਂ ਵੀ ਸਾਡਾ ਇਹਨਾਂ ਦੇ ਨਾਲ ਸੰਪਰਕ ਬਣਦਾ ਹੈ, ਅਸੀਂ ਵੀ ਆਪਣਾ ਵੱਧ ਤੋਂ ਵੱਧ ਸਹਿਯੋਗ ਹੈ ਜਿਹੜਾ ਮਹਾਂਪੁਰਸ਼ਾਂ ਨੂੰ ਇਸ ਕਾਰਜ ਦੇ ਵਿੱਚ ਤਨ ਮਨ ਤੇ ਧਨ ਦੇ ਨਾਲ ਸਹਿਯੋਗ ਪਾਈਏ, ਤਾਂ ਕਿ ਇਹ ਸੇਵਾਵਾਂ ਹਰ ਜਗ੍ਹਾ ਤੇ ਨਿਰੰਤਰ ਸਫਲ ਹੁੰਦੀਆਂ ਰਹਿਣ। ਔਰ ਇਸੇ ਤਰ੍ਹਾਂ ਹੀ ਮੈਂ ਇਸ ਤੁਸੀਂ ਸਕਰੀਨ ਤੇ ਇਹਨਾਂ ਦੇ ਜਿਹੜੇ ਨੰਬਰ ਨੇ ਉਹ ਵੀ ਨਾਲ ਦੇਖ ਰਹੇ ਹੋਵੋਗੇ। ਤੁਸੀਂ ਹੋਰ ਵਧੇਰੇ ਜਾਣਕਾਰੀ ਦੇ ਵਾਸਤੇ ਬਾਬਾ ਜੀ ਦੇ ਸੇਵਾਦਾਰਾਂ ਦੇ ਨਾਲ ਖਡੂਰ ਸਾਹਿਬ ਦੇ ਵਿੱਚ ਜਾਂ ਇੱਥੇ ਵੀ ਹੈ ਜਿਹੜਾ ਉਹ ਸੰਪਰਕ ਕਰਨਾ ਹੋਵੇ ਤੇ ਵੀਡੀਓ ਦੇ ਉੱਪਰ ਚੱਲਦੇ ਨੰਬਰਾਂ ਤੇ ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ। ਤੇ ਬਾਬਾ ਜੀ, ਆਪ ਜੀ ਆਏ, ਸਾਡੇ ਲਈ ਇੰਨਾ ਸਮਾਂ ਕੱਢਿਆ, ਆਪ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਸ ਕਰਦੇ ਹਾਂ ਅੱਗੇ ਤੋਂ ਵੀ ਇਸੇ ਤਰ੍ਹਾਂ ਆਸ਼ੀਰਵਾਦ ਦਿੰਦੇ ਰਹੋਗੇ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।